ਹਾਂ, ਨੇੜੇ ਜੋ ਬੰਬ ਫਟ ਸਕਦਾ ਉੱਥੇ। ਹਾਂ, ਲੈ ਵੇਖੀ ਤਾਂ ਚੱਲ ਤੂੰ, ਅਜੇ ਅੱਗ ਦੀ ਮਾਰ 'ਚ ਨਹੀਂ ਆ ਰਹੀ। ਆ ਜੀ ਅੰਬਾਨੀ ਅਡਾਨੀ ਦਾ ਜਿਹੜਾ ਇੱਕ ਵੱਡਾ ਖਤਰਾ ਪੰਜਾਬ ਨੂੰ ਮਿਲਿਆ ਹੋਇਆ। ਸਾਰੇ ਰੋਡ ਜਾਮ ਹੀ ਆ ਤਕਰੀਬਨ, ਲੋਕ ਖੜੇ ਆ ਬਾਹਰ ਆ ਕੇ। ਆਈਂ ਚੱਲੀ ਜਾਂਦੀ ਯਾਰ ਗੈਸ।
ਬਹੁਤ ਜਿਵੇਂ ਬੰਬ ਚੱਲਦਾ ਹੁੰਦਾ ਐ ਚੱਲੀ ਸੀ ਜਦੋਂ ਪਹਿਲਾਂ, ਹੁਣ ਐਂ ਚੱਲੀ ਜਾਂਦੀ ਅੱਗੇ ਜਾ ਕੇ ਨੇੜੇ।
ਆਹ ਦੇਖੋ ਜੀ।
ਹੋਰ ਅੱਗੇ ਜਾ ਕੇ ਵੇਖ ਲਓ, ਲੈ ਮੈਂ ਵਿਖਾਉਂਦਾ।
ਕਿਆ ਵਿਖਾ ਲਿਆ ਅੱਗ ਨਾਲ। ਡੀਸੀ ਸਾਹਿਬ ਜਾਂ ਕੋਈ ਪ੍ਰਸ਼ਾਸਨ ਵੇਖਦਾ ਨਾ, ਇਹ ਬਹੁਤ ਵੱਡਾ ਧਮਾਕਾ ਹੋ ਸਕਦਾ। ਵੇਖ ਇੱਧਰ, ਇਹ ਥੱਲੋਂ ਜਿਹੜੀ ਆ ਗੈਸ ਪਾਈਪਲਾਈਨ ਹੈ ਉਹ ਫਟ ਗਈ ਹੈ, ਲੀਕ ਹੋ ਚੁੱਕੀ ਹੈ ਤੇ ਬਹੁਤ ਵੱਡੀ ਗੈਸ ਤੁਹਾਨੂੰ ਦਿਸਦੀ ਹੋਣੀ ਹੈ। ਆ ਸਾਰਾ ਖੜਕਾ ਉੱਥੋਂ ਦਾ ਹੀ ਹੈ। ਅਜੇ ਤੱਕ ਕੋਈ ਇਹਨਾਂ ਦਾ ਮੁਲਾਜ਼ਮ ਨਹੀਂ ਆਇਆ। ਇਹਨੂੰ 15-20 ਮਿੰਟ ਹੋ ਗਏ ਗੈਸ ਲੀਕ ਹੋ ਰਹੀ ਨੂੰ। ਥੋੜਾ ਜ਼ੂਮ ਕਰੋ, ਪਿੱਛੇ ਹੋ ਜਾਓ ਬਾਈ, ਨੇੜੇ ਨਾ ਖੜੋ ਬੜਾ, ਨੇੜੇ ਨਾ ਖੜੋ ਸਾਥੀ, ਇੱਧਰ ਨੂੰ ਹੋ ਜਾਓ ਸਾਰੇ।
ਪਲਾਟ ਦੇ ਵਿੱਚ ਪੈਪ ਪਾਈ ਹੋਈ ਆ।
ਉਹ ਨੇੜੇ ਨਾ ਖੜੋ।
ਪਲਾਟ ਦੇ ਵਿੱਚ ਪੈਪ ਆ ਨਾਲੇ।
ਪਲਾਟ ਪਲਾਟ ਦੇ ਵਿੱਚ ਪੈਪ ਪਾ ਗਏ ਆ।
ਦੇ ਵਿੱਚ ਆਓ ਪੈਪ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਚੱਲੀ ਜਾਂਦੀ ਨੂੰ? ਕਿੰਨਾ ਕੁ ਚਿਰ ਹੋ ਗਿਆ?
ਅੱਧਾ ਘੰਟਾ।
ਅੱਧਾ ਘੰਟਾ ਹੋ ਗਿਆ, ਕੋਈ ਨਹੀਂ ਆਇਆ।
ਅੱਧਾ ਘੰਟਾ। ਤੇ ਜੇ ਇਹਨੂੰ ਅੱਗ ਲੱਗ ਜੇ ਫੇਰ ਬਈ ਮਹੱਲਾ ਸਾਰਾ ਉੱਠ ਸਕਦਾ ਇਹਦੇ ਨਾਲ। ਆ ਦੋਸਤੋ, ਡੀਸੀ ਸ਼੍ਰੀ ਮੁਕਤਸਰ ਸਾਹਿਬ ਜਾਂ ਐਸਐਸਪੀ ਸਾਹਿਬ, ਇਹ ਲਾਈਵ ਵੇਖੋ ਤਾਂ ਮਾੜਾ ਜਲਦੀ ਕੋਈ ਨਾ ਕੋਈ ਬੰਦੇ ਆਪਦੇ ਭੇਜੋ, ਵੱਡੀ ਇਹ ਦੁਰਘਟਨਾ ਬਣ ਸਕਦੀ ਹੈ। ਇਹਦੀ ਆਵਾਜ਼ ਤੁਹਾਨੂੰ ਐ ਲੱਗੀ ਜਿਵੇਂ ਬਹੁਤ ਵੱਡੀਆਂ ਟ੍ਰੇਨਾਂ ਚੱਲੀ ਜਾਂਦੀਆਂ ਹੋਣ। ਇੱਥੋਂ ਨਾ ਮੋਬਾਈਲ ਦੇ ਵਿੱਚ ਤੁਹਾਨੂੰ ਦਿਸ ਨਹੀਂ ਰਿਹਾ।
ਆਪਣੇ ਚੱਕ ਪਿੰਡ ਵਾਲਿਆਂ ਨੇ ਚੰਡ
ਆ ਸਾਹਮਣੇ ਮਿੱਟੀ ਉੱਡਦੀ ਗੈਸ ਦੇ ਨਾਲ।
ਐਂ ਕਰਕੇ ਮਿੱਟੀ ਦਾ ਬੁੱਕ ਸਿੱਟੋ ਉਹਦੇ ਵਿੱਚ ਕਿਵੇਂ ਕਰ।
ਆਹ ਤੁਹਾਨੂੰ ਮੈਂ ਵਿਖਾਉਣਾ ਹੁਣ ਇੱਥੇ, ਤੁਹਾਨੂੰ ਵਿਖਾਉਣਾ ਦੋਸਤੋ ਕਿੰਨੀ ਵੱਡੀ ਗੈਸ। ਆਹ ਵੇਖੋ। ਇਹ ਬੰਬ ਹੀ ਬਣ ਸਕਦਾ ਇੱਕ ਤਰ੍ਹਾਂ ਦਾ। ਨੇੜੇ ਸੁੱਟ ਕੇ ਆਓ, ਨੇੜੇ। ਆਹ ਵੇਖੋ, ਇਹ ਗੈਸ ਪਾਈਪਲਾਈਨ ਆ ਜਿਹੜੇ ਅੰਬਾਨੀ ਵਾਲਿਆਂ ਦੇ। ਐਵੇਂ ਅਸੀਂ ਸ਼ਹਿਰ 'ਚ ਨਹੀਂ ਇਹਨਾਂ ਨੂੰ ਪਿੱਟਦੇ ਹੁੰਦੇ ਸੀ ਵੀ ਬੰਦ ਕਰਾ ਲਓ, ਇਹ ਬਹੁਤ ਖਤਰੇ ਵਾਲੀ ਚੀਜ਼ ਹੈ। ਕੋਈ ਵੀ ਮਹਿਕਮੇ ਵਾਲਾ ਨਹੀਂ ਪਹੁੰਚਿਆ ਇੱਥੇ। ਤੇ ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਜਲਦੀ ਕੋਈ ਬੰਦਾ ਭੇਜੋ, ਇਸ ਤੋਂ ਪਹਿਲਾਂ ਕਿ ਇਹ ਕੋਈ ਅੱਗ ਫੜ ਜੇ।
ਬਠਿੰਡਾ ਰੋਡ ਗੋਲ ਚੌਂਕ ਦੇ ਕੋਲੇ ਆ। ਮੈਨੂੰ ਲੱਗਦਾ ਹੁਣ ਮੁਲਾਜ਼ਮ ਆਏ ਆ। ਧਿਆਨ ਨਾਲ, ਧਿਆਨ ਨਾਲ, ਪਾਸੇ ਹੋ ਜਾਓ। ਹਾਂ, ਉਹ ਜਲਦੀ ਬੰਦ ਕਰਿਓ ਜਿੱਥੇ ਵੀ ਹੈਗਾ ਤੁਹਾਡਾ ਯਾਰ। ਆਹ ਮੁਲਾਜ਼ਮ ਹੁਣ ਆਇਆ, ਉਹ ਵੀ ਮੈਨੂੰ ਲੱਗਦਾ ਲਾਈਵ ਵੇਖਣ ਇਹਨਾਂ ਨੇ ਕਿਸੇ ਨੇ। ਇੱਕ ਇਹਨਾਂ ਦਾ ਉਧਰ ਨੂੰ ਭੱਜ ਕੇ ਗਿਆ। ਬਹੁਤ ਖਤਰੇ ਵਾਲੀ ਚੀਜ਼ ਹੈ ਜੀ। ਹਾਂ, ਜਦੋਂ ਤਾਂ ਊਂ ਮਾਰਦੇ ਅੱਧਾ ਮਹੱਲਾ ਯਾਰ, ਜਿਹੜੇ ਹਿਸਾਬ ਨਾਲ ਚੱਲੀ ਜਾਂਦੀ ਹੈ।
ਇਹ ਤਾਂ ਮਾੜੇ ਅੱਗ ਦਾ।
ਆਹ ਦੇਖੋ, ਆਹ ਦੇਖੋ ਦੋਸਤੋ, ਬਹੁਤ ਸਪੀਡ ਆ ਗੈਸ ਨਿਕਲਣ ਦੀ। ਇਹ ਸੀਐਨਜੀ ਹੈ, ਸੀਐਨਜੀ, ਸੀਐਨਜੀ ਵੱਜਦੀ ਇਹ।
ਆ ਉਹੀ ਜਿਹੜੀ ਐਲਪੀਜੀ।
ਹਾਂ, ਇਹ ਗਿਆ ਹੁਣ ਇੱਕ ਜਣਾ, ਇੱਕ ਇੱਧਰ ਗਿਆ।
ਸੀਐਨਜੀ। ਨਹੀਂ, ਨਹੀਂ।
ਇੱਧਰ ਵੇਖੋ, ਇੱਧਰ ਵੇਖ ਜਾਂਦਾ, ਚੱਲ ਜਾ। ਫਟੂਗਾ ਯਾਰ ਪੈਪ, ਫਟੂ। ਇਹ ਫਟ ਸਕਦੀ ਹੈ ਪੈਪ, ਜਲਦੀ ਬੰਦ ਕੀਤੀ ਜਾਵੇ।
ਵਧਾਈ ਆ, ਘਟਾਈ ਇਹਨਾਂ ਨੇ?
ਇਹ ਤਾਂ ਵਧਾ ਤੀ ਮੈਨੂੰ ਲੱਗਦਾ ਇਹਨਾਂ ਨੇ। ਲਾਈਵ ਮਾਧਿਅਮ ਰਾਹੀਂ ਸ਼ਾਇਦ ਇਹਨਾਂ ਨੂੰ ਸਮਝ ਆਈ ਹੈ, ਕੋਈ ਬੰਦੇ ਆਏ ਇਹਨਾਂ ਦੇ। ਲਾਈਵ ਸ਼ੇਅਰ ਕਰਿਓ ਮਾੜਾ ਜਲਦੀ, ਤਾਂ ਜੋ ਇਹਦੇ ਰੋਕਥਾਮ ਕੀਤੀ ਜਾ ਸਕੇ। ਹਜੇ ਅੱਗ ਨਹੀਂ ਫੜੀ, ਕੁਝ ਵੀ ਨੁਕਸਾਨ ਹੋ ਸਕਦਾ ਵੱਡਾ। ਇਹ ਤਾਂ ਅਸੀਂ ਰੋਂਦੇ ਨੇ ਵੀ ਇਸ ਤਰ੍ਹਾਂ ਘਰਾਂ ਦੇ ਵਿੱਚ ਇਹ ਖਤਰੇ ਵਾਲੀ ਚੀਜ਼ ਆ ਵੀ ਕੁਝ ਵੀ ਵਾਪਰ ਸਕਦਾ ਆਉਣ ਵਾਲੇ ਸਮੇਂ 'ਚ ਵੀ। ਬੰਦ ਕਰਦੇ ਆ। ਪਿੱਛੇ, ਪਿੱਛੇ ਹੋ ਜਾਓ ਸਾਰੇ, ਪਿੱਛੇ ਹੋ ਜਾਓ। ਉਹ ਤਾਂ ਤੁਹਾਨੂੰ ਸੱਦਿਆ ਵੀ ਤੁਹਾਨੂੰ ਸਮਝ ਆ ਜਾਏ, ਕਹਿੰਦਾ ਮਗਰ ਹੋ ਜਾਓ ਸਾਰੇ। ਇੱਧਰ ਮਗਰ ਆ ਜਾਓ ਬਾਈ, ਉਹ ਖਤਰੇ ਵਾਲੀ ਚੀਜ਼ ਹੈ। ਸਾਰੇ ਰੋਕ ਲਓ ਯਾਰ ਇੱਕ ਵਾਰੀ। ਇੱਧਰ ਭਜਾ ਕੇ ਕੱਢ ਲਓ, ਭਜਾ ਕੇ ਮਾੜਾ ਜਿਹਾ।
ਮੋਬਾਈਲ ਨਾ ਲੈ ਕੇ ਜਾਓ ਬਈ, ਉਹ ਕਹਿੰਦੇ ਨੇੜੇ ਉਧਰ। ਲੈ ਜਾ ਬਈ, ਲੈ ਜਾ।
ਹਾਂ, ਬੜੇ ਅੱਧਾ
ਉਹ ਕਹਿੰਦੀ ਉਹਨਾਂ ਦੇ ਬੰਦਾ।
ਅੱਧਾ ਘੰਟਾ, ਅੱਧਾ ਘੰਟਾ ਘੱਟੋ ਘੱਟ ਹੋ ਗਿਆ। ਅਸੀਂ ਤਾਂ ਸੋਚਿਆ ਵੀ ਮੈਂ ਲਾਈਵ ਪਾ ਕੇ ਦੱਸ ਦਈਏ ਵੀ ਸ਼ਾਇਦ ਇਹਨਾਂ ਦਾ ਕੋਈ ਪ੍ਰਸ਼ਾਸਨ ਦਾ। ਉਹ ਉੱਥੋਂ ਤੱਕ ਜਾਮ ਲੱਗੇ ਪਏ ਆ ਵੀ ਅਗਲਾ ਡਰਦਾ, ਕਹਿੰਦਾ ਯਾਰ ਕਾਹਦੇ ਵਾਸਤੇ। ਇਹ ਬਾਈ ਜੀ, ਇਹ ਪੰਜਾਬ ਨੂੰ ਬੰਬ ਤੇ ਨਾ ਬਿਠਾਇਆ ਜਾਵੇ। ਹਜੇ ਤਾਂ ਕੋਈ ਐਕਸ਼ਨ ਨਹੀਂ ਹੋਇਆ, ਅੱਧੇ ਘੰਟੇ ਦੀ ਬਹੁਤ ਉਹ ਲਾਈਨਾਂ ਲਾ ਕੇ ਪਰਾਂ ਰੋਕੀ ਖੜੇ ਕਾਰਾਂ। ਇਸ ਤਰ੍ਹਾਂ ਦੀ ਆਵਾਜ਼ ਆ ਜਿਵੇਂ ਬਹੁਤ ਵੱਡਾ ਜਹਾਜ਼, ਹੈਲੀਕਾਪਟਰ ਖੜਕਾ ਕਰਦਾ ਹੁੰਦਾ। ਆਹ ਮੁਲਾਜ਼ਮ ਹੁਣ ਆਏ, ਉਹ ਵੀ ਪਤਾ ਨਹੀਂ ਲਾਈਵ ਵੇਖ ਕੇ ਪਤਾ ਲੱਗਿਆ ਇਹਨਾਂ ਨੂੰ। ਬੰਦ ਕਰੀ ਜਾਂਦੇ, ਪਰ ਬੰਦ ਹੋ ਨਹੀਂ ਰਹੀ ਹਜੇ।
ਤੇ ਆਪਣੇ ਘਰਾਂ 'ਚ ਜਿਹੜੀਆਂ ਪਾਈਪਲਾਈਨ ਹੈ ਨਾ, ਤਾਂ ਕਰਕੇ ਬੇਨਤੀ ਹੈ ਵੀ ਇੱਕ ਵਾਰੀ ਇਹਨੂੰ ਸਿਆਪਾ ਕਰੋ ਪਰਾਂ, ਸਿਲੰਡਰ ਲੈ ਲਓ, ਸੌਖੇ ਆ ਤੁਸੀਂ।
ਸਿਲੰਡਰ
ਨਹੀਂ ਤਾਂ ਇਹ ਪੂਰਾ ਮਹੱਲਾ ਉਡਾ ਦੂ ਕਿਸੇ ਦਿਨ ਇਹ।
ਹਾਂ, ਬਿਲਕੁਲ ਬਿਲਕੁਲ। ਇਹ ਡਾਊ ਡਾਊ।
ਅੱਗੇ ਇੱਥੇ ਅੱਗ ਨਹੀਂ
ਉਹ ਤਾਂ ਮੁਲਾਜ਼ਮ ਕਹਿੰਦੇ 500 ਮੀਟਰ ਤੇ ਪਾਸੇ ਹੋ ਕੇ ਖੜ ਜਾਓ, 500 ਮੀਟਰ ਕਿੱਥੇ ਜਾਂਦੀ ਗੱਲ ਜੀ?
ਯਾਰ, ਪ੍ਰਬੰਧ ਹੀ ਕੋਈ ਨਹੀਂ ਸਿਆਪਾ ਦੇ ਇਸ ਗੱਲ ਦਾ ਵੀ।
ਹਾਂ ਹਾਂ,
ਅੱਧਾ ਘੰਟਾ ਹੋ ਗਿਆ, ਆਪਾਂ ਲਾਈਵ ਪਾ ਕੇ ਦੱਸੀ ਜਾਂਦੇ ਆ, ਹਜੇ ਕੋਈ ਟੀਮ ਨਹੀਂ ਤਾਂ ਮੁੰਡੇ ਮੈਨੂੰ ਲੱਗਦਾ ਜਾਣ ਚ ਉਹਨਾਂ ਨੂੰ ਆਪ ਨੂੰ ਪਤਾ ਕਿੱਥੋਂ ਬੰਦ ਹੋਣੀ ਹੈ।
ਦੱਸੀ ਜਾਂਦੇ ਆ। ਹਾਂ, ਆਵਾਜ਼ ਸੁਣ ਕੇ ਹਰ ਕੋਈ ਖੜ ਜਾਂਦਾ ਇੱਥੇ।
ਅਸੀਂ ਇਹਦਾ ਕੰਮ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਗਲੀਆਂ ਗੁਲੀਆਂ ਪੱਟ ਕੇ ਜਲੂਸ ਕੱਢਤਾ ਸੀ। ਐਮਐਲਏ ਸਾਹਿਬ ਨੇ ਵੀ ਐਕਸ਼ਨ ਲਿਆ ਸੀ ਵੀ ਅਸੀਂ ਇਹਨਾਂ ਨੂੰ ਨਹੀਂ ਚੱਲਣ ਦੇਣਾ ਜਿੰਨੇ ਚਿਰ ਸਫਾਈ ਨਹੀਂ ਕਰਦੇ, ਪਰ ਹੁਣ ਸਿਆਪਾ ਵੇਖ ਲਓ ਤੁਸੀਂ ਦੋਸਤੋ।
ਹੂੰ, ਹਾਂ।
ਮਾੜਾ ਮੋਟਾ ਉਹ ਚੱਲੇ ਮੁਲਾਜ਼ਮ, ਮੈਨੂੰ ਤਾਂ ਬੰਦ ਨਹੀਂ ਕਰਕੇ ਹੋਈ ਨਹੀਂ ਉਹਨਾਂ ਤੋਂ। ਉਹ ਜਿਵੇਂ ਧੂੰਆਂ ਰੋਲ ਹੋਇਆ ਪਿਆ, ਜਿੰਨੀ ਕੁ ਮਿੱਟੀ ਉਡਾਤੀ ਪਹਿਲਾਂ ਬਹੁਤ ਸੀ, ਉਹ ਤੋਂ ਤਰ੍ਹਾਂ ਮਾਰ ਲੱਗੇ ਪਏ ਸੀ। ਤੇ ਹਜੇ ਵੀ ਵੇਖਦੇ ਆ ਵੀ ਸ਼ਾਇਦ ਕੋਈ ਵੱਡੀ ਦੁਰਘਟਨਾ ਹੋਣੋਂ ਬਚ। ਕਿਹਾ ਤਾਂ ਹੈਗਾ, ਹਜੇ ਤੱਕ ਆਇਆ ਨਹੀਂ ਕੋਈ ਵੀ ਇਹਨਾਂ ਦਾ। ਸਾਡੇ ਲਾਈਵ ਤੋਂ ਬਾਅਦ ਮੈਨੂੰ ਲੱਗਦਾ ਸਾਡੇ ਪੱਤਰਕਾਰ ਸਾਥੀ ਵੀ ਆ ਗਏ ਆ। ਉਹ ਵੇਖ ਅੰਦਰ ਦੁਕਾਨ ਵਾਲੇ ਸਾਰਾ ਸਮਾਨ ਆ ਉਹਦਾ ਅੰਦਰ ਰੱਖੀ ਜਾਂਦੇ ਆ ਵੀ ਕੋਈ ਘਟਨਾ ਨਾ ਵਾਪਰ ਜਾਵੇ। ਉਹ ਸ਼ਟਰ ਹੀ ਬੰਦ ਕਰ ਦਿਓ, ਸ਼ਟਰ ਸ਼ਟਰ ਬੰਦ ਕਰ ਦਿਓ, ਸ਼ਟਰ ਨਾਲ ਦੁਕਾਨਾਂ ਵਾਲੇ। ਉਧਰ ਵੇਖੋ ਉਧਰ, ਹੁਣ ਇੱਥੇ ਪੂਰੀ ਸਮੈਲ ਆ ਰਹੀ ਹੈ ਇਹਨਾਂ ਦੀ। ਬਠਿੰਡਾ ਰੋਡ ਗੋਲ ਚੌਂਕ ਦੇ ਕੋਲੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜੀ ਇਹ ਗੈਸ ਪੈਪ ਫਟ ਚੁੱਕੀ ਹੈ, ਪਤਾ ਨਹੀਂ ਕਾਹਦੇ ਨਾਲ ਫਟੀ ਹੈ। ਬਹੁਤ ਜ਼ਿਆਦਾ ਭਿਆਨਕ ਆਵਾਜ਼ ਆ ਰਹੀਆਂ, ਆਵਾਜ਼ਾਂ ਖਤਰਾ ਜਿਵੇਂ ਚੱਲਦਾ ਆਪਾਂ ਕਹੀਏ ਨਾ ਕੋਈ ਇੰਜਨ ਚੱਲਦਾ ਹੁੰਦਾ ਜਹਾਜ਼ ਦਾ, ਇਸ ਤਰ੍ਹਾਂ ਗੈਸ ਤੁਹਾਨੂੰ ਦਿਸਦੀ ਵੀ ਹੋਊਗੀ ਮਿੱਟੀ ਉੱਡਦੀ। ਉਹ ਸਾਹਮਣੇ ਸਾਰਾ ਇੱਥੇ ਮਹੱਲੇ ਦਾ ਪੰਜਾਬ ਮੁਕਤਸਰ ਦਾ ਇਕੱਠ ਹੋਇਆ ਰਿਹਾ ਤੇ ਪਰ ਹਜੇ ਮੈਨੂੰ ਲੱਗਦਾ ਹੱਲ ਕਰਨ ਵਾਸਤੇ ਨਹੀਂ ਕੋਈ ਪਹੁੰਚਿਆ। ਤੇ ਜੇ ਇਹਨੂੰ ਅੱਗ ਫੜ ਲਈ, ਜੇ ਅੱਗ ਫੜ ਲਈ ਫਿਰ ਰੁਕ ਜੂ ਕਿਸੇ ਤੋਂ ਇਹ? ਬਹੁਤ ਬਹੁਤ ਕਿਹੜਾ ਜੇਸੀਬੀ ਦਾ ਮਸਾਂ ਨਿਕਲਿਆ, ਉਹ ਤਾਂ ਹੀ ਤਾਂ ਕਹਿੰਦੇ ਹਜੇ ਵੀ ਨਹੀਂ ਆਉਂਦਾ ਪਿਆ ਕੋਈ ਬੰਦਾ ਇਹਨਾਂ ਦਾ ਯਾਰ।
ਜੇਸੀਬੀ ਵਾਲਾ ਮਸਾਂ ਨਿਕਲਿਆ ਵਿੱਚੋਂ, ਜੇਸੀਬੀ ਵਾਲਾ ਮਸਾਂ ਨਿਕਲਿਆ ਉਹ ਮਗਰ। ਉਹ ਵੇਖ, ਉਹ ਵੇਖ ਕਮਰੇ।
ਉਹਨਾਂ ਨੂੰ ਕਹੋ ਉਰੇ ਆ ਜਾਓ, ਕੰਜਰਾ ਬੰਬ ਫਟ ਜੂ ਇੱਥੇ।
ਉਹ ਭਰਾਵਾ, ਉਹੀ ਗੱਲ।
ਉਹ ਦੇਖੋ, ਹੁਣ ਤੁਹਾਨੂੰ ਸਾਹਮਣੇ ਦਿਸਦੀ ਹੋਣੀ ਹੈ। ਲਾਈਵ ਵਿੱਚ ਨਹੀਂ ਪੂਰਾ ਦਿਸ ਰਿਹਾ, ਬਹੁਤ ਤੇਜ਼ੀ ਨਾਲ ਗੈਸ ਨਿਕਲ ਰਹੀ ਹੈ।
ਬੰਦ ਹੁੰਦੀ ਪਈ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਕਿੱਥੇ ਹੈਗਾ ਬੰਦ ਵਾਲਾ।
ਇਹਨਾਂ ਨੂੰ ਐ ਨਹੀਂ ਪਤਾ ਲੱਗਦਾ ਪਿਆ, ਤੇ ਜੇ ਅੱਗ ਫੈਲ ਜੇ ਫਿਰ ਕਿੱਥੋਂ ਬੰਦ ਕਰ ਲੈਣੇ?
ਇਹਨਾਂ ਨੂੰ ਇਹ ਨਹੀਂ ਪਤਾ ਵੀ ਬੰਦ ਹੋਣਾ। ਹਾਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਬੰਦ ਹੋਊਗੀ ਕਿੱਥੋਂ। ਉਹਨੂੰ ਪਤਾ ਹੀ ਨਹੀਂ ਕਿੱਥੋਂ ਹੋਣੀ ਹੈ, ਇਧਰੋਂ ਹੋਣੀ ਹੈ, ਉਧਰੋਂ ਹੋਣੀ ਆ।
ਤਿੰਨ ਮੁਲਾਜ਼ਮ ਭੇਜਤੇ, ਹਜੇ ਤੱਕ ਬੰਦ ਨਹੀਂ ਕਰ ਸਕੇ।
ਕੰਟਰੋਲ ਹੀ ਨਹੀਂ ਪਤਾ ਉਹਨਾਂ ਨੂੰ ਵੀ ਕਿੱਥੋਂ ਹੋਊਗਾ ਬੰਦ।
ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਹ ਵੱਡੀ ਚੀਜ਼ ਹੈ, ਕੋਈ ਮਾੜੀ ਮੋਟੀ ਗੱਲ ਨਹੀਂ। ਨਿਕਲ ਜਾਓ ਬੱਚੇ ਮੜੇ, ਕਾਹਲ ਨਾ ਕਰੋ, ਕਾਹਲ ਨਾ। ਸਾਰਾ ਜਾਮ ਹੋ ਗਿਆ ਸੀ, ਹੌਲੀ ਹੌਲੀ ਤੋਰਿਆ ਤੋਰਿਆ ਇਹਨਾਂ ਨੂੰ। ਇੱਥੇ ਜਾਮ ਨਾ ਕਰੋ, ਗਾਂਹ ਤੋਰੋ ਗਾਂਹ। ਆਵਾਜ਼ ਤੁਹਾਨੂੰ ਸੁਣ ਰਹੀ ਹੋਊਗੀ, ਜਿਸ ਤਰ੍ਹਾਂ ਹੈਲੀਕਾਪਟਰ ਉੱਡਦਾ, ਇੰਨੀ ਭਿਆਨਕ ਆਵਾਜ਼। ਉਹ ਵੇਖੋ ਸਾਹਮਣੇ, ਉਹ ਗੈਸ ਲੀਕ ਹੋ ਗਈ ਉਧਰ, ਪੈਪ ਫਟ ਗਈ।
ਉਹ ਤਾਂ ਹੋਣੀ ਆ ਫਿਰ ਕੀ ਆ।
ਆਹ ਹਾਲਾਤ ਆ ਬਿੰਦਰ, ਬਹੁਤ ਮਿੱਟੀ ਪਹਿਲਾਂ ਤਾਂ ਭੈਣ ਚੋ ਸਾਲਾ ਜਮੇ ਬਹੁਤ ਵੱਡੀ ਫੈਕਟਰੀ ਚੱਲਦੀ ਹੁੰਦੀ, ਇੰਨੀ ਆਵਾਜ਼ ਹੈ।
ਬਹੁਤ ਜ਼ਿਆਦਾ ਜੀ।
ਤੇ ਜੇ ਇਹਨੂੰ ਅੱਗ ਪੈ ਜੇ ਫਿਰ ਰੋਕ ਲੈਣਗੇ ਇਹਨੂੰ?
ਨਾ ਜੀ ਨਾ।
ਯਾਰ ਅੱਧਾ ਘੰਟਾ ਹੋ ਗਿਆ, ਹਜੇ ਤੱਕ ਨਹੀਂ ਕੋਈ ਆਇਆ।
ਇਹ ਵਿੱਚ ਪਲਾਟ ਦੇ ਵਿੱਚ ਆ ਨਾਲੇ ਜੀ ਇਹ।
ਪਲਾਟ 'ਚ ਆ, ਇੱਥੇ ਤਾਂ ਲਾ ਵੀ ਨਹੀਂ ਸਕਦੇ।
ਪਲਾਟ ਚ ਆ ਜੀ। ਹਾਂਜੀ।
ਉਹ ਪਿੱਛੇ ਹੈਡ ਮੈਂ ਕੱਢੀ ਜਾਂਦੇ ਆ ਸਗੋਂ ਨਹੀਂ ਆਉਂਦਾ।
ਕਿਸੇ ਦਾ ਪਲਾਟ ਹੈ, ਪਤਾ ਨਹੀਂ ਉਹਦੇ ਵਿੱਚ ਦੀ ਪਾ ਕੇ। ਸੋਚ ਯਾਰ, ਜੇ ਇਹਨੂੰ ਅੱਗ ਲੱਗੀ ਕਰੂ ਕੀ ਹਾਲਾਤ।
ਬੰਦ ਕਰਨ ਵਾਲੇ ਵੀ ਨਹੀਂ ਆ ਰਹੇ ਜਮਾ ਜੀ।
ਬੰਦ ਕਰਨ ਵਾਲਿਆਂ ਦਾ ਕਿੰਨੇ ਵਾਰੀ ਰੋਲਿਆ ਵੀ ਆ ਜਾਓ ਕੋਈ ਤਾਂ। ਸ਼ਾਸਨ ਪ੍ਰਸ਼ਾਸਨ ਨੂੰ ਹੀ ਬੇਨਤੀ ਆ, ਤੁਸੀਂ ਆ ਜਾਓ। ਯਾਰ ਬਾਬਾ ਮੁਸ਼ਕਲ ਹੈ ਕਿੰਨਾ ਸਾਲਾ ਨਾ।
ਗੰਦਾ ਮੁਸ਼ਕਲ ਜਮਾ।
ਜਦੋਂ ਜਦੋਂ ਮਿੱਟੀ ਉੱਡਦੀ ਉਦੋਂ ਲੋਕਾਂ ਨੂੰ ਪਤਾ ਲੱਗਦਾ ਵੀ ਚੱਲੀ ਜਾਂਦੀ ਹੈ।
ਹਾਂਜੀ ਹਾਂਜੀ।
ਉਹ ਸਾਹਮਣੇ ਟੋਏ 'ਚੋਂ ਧਿਆਨ ਨਾਲ ਵੇਖੋ ਕਿੱਡੀ ਤੇਜ਼ੀ ਨਾਲ ਗੈਸ ਲੀਕ ਹੋ ਰਹੀ ਹੈ। ਅੱਧੇ ਘੰਟੇ ਦਾ ਸਮਾਂ ਹੋ ਗਿਆ, ਹਜੇ ਤੱਕ ਬੰਦ ਨਹੀਂ ਕੋਈ ਆਇਆ ਕਰਨ। ਪਤਾ ਨਹੀਂ ਇਹ ਉਡੀਕ ਰਹੇ ਵੀ ਅੱਗ ਲੱਗੂ ਤੇ ਫੇਰ ਬੰਦ ਕਰਾਂਗੇ। ਜੇ ਇਹਨੇ ਅੱਗ ਫੜ ਲਈ ਫੇਰ ਤਾਂ ਰੁਕਣ ਦਾ ਮਤਲਬ ਹੀ ਨਹੀਂ।
ਕਿ ਮੈਂ ਬੰਦ ਕਰਦਾ
ਹੈਂ?
ਤੇ ਅੱਗ ਬੰਦ।
ਉਹ ਨੇੜੇ ਨਾ ਜਾ।
ਇਹਨੂੰ ਉੱਤੇ ਹੀ ਬਹਿ ਗੈਸ ਤੇ ਬੰਦ ਹੀ ਹੋ ਜਾਵੇ।
ਉਹ ਪਾਸੇ ਹੋਇਆ ਮਿਸਤਰੀ।
ਕਲਾਸੀ ਵਾਲਾ ਵਾਕਿਆ, ਉਹ ਸਾਰੇ ਹੱਸੀ ਜਾਂਦੇ ਆ।
ਬਹੁਤ ਖਤਰਨਾਕ ਹੈ, ਤਾਂ ਹੀ ਤਾਂ ਕਹਿੰਦਾ। ਪਹਿਲਾਂ ਅਸੀਂ ਵੇਖ ਕੇ ਊਂ ਟੱਪ ਗਏ।
ਤੇ ਹਵਾ ਜੀ ਘੁੰਮੀ ਜਾਂਦੀ ਭੈਣ ਚੋ।
ਧਰਤੀ ਕੰਬਾਈ ਜਾਂਦੀ, ਇੰਨਾ ਪ੍ਰੈਸ਼ਰ ਆ ਭੈਣ ਚੋ।
ਹਾਂ।
ਇੱਕ ਮਿੰਟ ਯਾਰ, ਬਾਅਦ ਚ ਲਾਉਣੇ ਲਾਈਵ, ਅਸੀਂ ਫੋਨ ਕਰ ਲਈਏ ਇਹਨਾਂ ਦੇ ਅਫਸਰਾਂ ਨੂੰ।